ਭਾਈ ਮੇਰੇ ਤੋਤਿਆਂ ਦਾ ਖਾਣਾ ਦਾਣਾ ਪਾਪਾ ਇੱਕ ਤੋਤਾ ਤੇਰਾ ਹੀ ਇੱਕ ਮੇਰਾ ਹੀ ਪਰ ਇਹਨਾਂ ਦੀਆਂ ਚੁੰਝਾਂ ਕਿਉਂ ਨਹੀਂ ਲਾਲ ਉਹ ਚੁੰਝਾਂ ਹਣਗੀਆਂ ਲਾਲ ਜਦੋਂ ਵੱਡੇ ਹੋਣਗੇ ਉਹ ਕਿਦਾਂ ਓ ਇੰਨਾਂ ਦੀਆਂ ਚੁੰਆਂ ਲੜ ਲੜ ਕੇ ਲਾਲ ਹੁੰਦੀਆਂ ਹੁੰਦੀਆਂ ਆਪੇ ਹੋਣਗੇ ਲੜ ਲੜ ਕੇ ਆਇਆ ਲੜਾਈਆਂ ਤੇ ਹੋਣ ਆਉਣੀਆਂ ਓਹ ਕਾਰੀਆਂ ਲੜਾਈਆਂ ਓਏ ਓ ਲੈ ਇਹਨਾਂ ਨੂੰ ਪਤਾ ਹੀ ਨਹੀਂ ਉਹ 15 ਤਰੀਕ ਨੂੰ ਸਰਪੰਚੀ ਆ ਗਈ ਜੇ ਓਏ ਇੱਕ ਇੱਕ ਰੀਆ ਸਰਪੰਚੀ ਆ ਗਈ ਆ ਤੇ ਉਹ ਕਰਨਾ ਕੀ ਨੇੜੇ ਹੀ ਕੇ ਸਵੇਰੇ ਜਾ ਸ਼ਾਮਾਂ ਨੂੰ ਚੂ ਜਿੰਨਾਂ ਦੇ ਟੋਏ ਨਹੀਂ ਬਣਾ ਲੋ ਖੂ ਆ ਖਾਈ ਜਾਓ ਕੋ ਪਿੰਡ ਦਾ ਨਾ ਸੋਚਿਓ ਉਹ ਤਾਇਆ ਅਹੀਂ ਕੀ ਸੋਚਣਾ ਪਿੰਡ ਦਾ ਪਿੰਡ ਦਾ ਸਰਪੰਚ ਸੋਚੇਗੇ ਉਹ ਵੋਟਾਂ ਤੇ ਤੂੰ ਹੀ ਪਾਉਣੀਆਂ ਵਾ ਨਾ ਵੋਟਾਂ ਕਿੰਨੇ ਪਾਉਣੀਆਂ ਉਹ ਤਾਇਆ ਇਹੋ ਤੇ 15 ਦੇਣਿਆ ਬਾਅਦ ਕਿੰਨੇ ਪੁੱਛਣਾ ਨਾ ਸਰਪੰਚ ਕੌਣ ਆ ਸਰਪੰਚ ਕਾਬਲ ਹੀ ਆ ਬਾਬਾ ਐਡਾ ਪਿੰਡ 'ਚ ਕੋਈ ਕਾਬਲ ਤਾਂ ਹੈ ਨਹੀਂ ਇਹਨਾ ਕਿੱਥੋਂ ਲੱਭ ਲਿਆ ਓਏ ਉਹ ਕਾਬਲੀ ਕਾਬਲ ਸੌਂ ਦੀ ਗੱਲ ਕਰਨ ਦੇ ਆ ਓਏ ਸਾਹਮਣੇ ਕੌਣ ਆ ਉਹ ਤਾਰਾ ਤੇਰਾ ਭਤੀਜਾ ਤੇ ਨਾਲੇ ਵੇਖ ਲਾਂਗੇ ਹੁਣ ਕਿੰਨੇ ਕੰਮ ਕਰਾਉਂਦੇ ਪਿੰਡ ਦੇ ਤੁਸੀਂ ਚੱਲੋ ਚੱਲੀਏ ਲੱਗੀਆਂ ਕਾਬਲ ਸਵਾਲ ਜਲੇਬਾ ਉਹ ਜਾਓ ਜਾਓ ਪਾਪਾ ਪਿੰਡ ਦਾ ਕੁਝ ਬਣੂਗਾ ਵੀ ਕਿ ਆਈ ਯਾਰੀ ਇਦਾਂ ਹੀ ਰਹਿਣਾ ਵਾ ਓਏ ਆਪੇ ਸੋਚਣਗੇ ਕੋਈ ਜਿਹੜੇ ਸਰਪੰਚ ਬਣੇ ਉਹ ਜਾ ਤੂੰ ਤੇ ਐਵੇਂ ਪਾਪਾ ਬਣ ਕੇ ਬਹਿ ਗਿਆ ਤੈਨੂੰ ਸਰਪੰਚ ਬੰਨਾ ਜਾਇਦਾ ਹੈ ਉਹ ਸਰਪੰਚ ਕਿਦੇ ਅਰਸ਼ਾਂ ਤੋਂ ਉੱਡ ਕੇ ਆਉਂਦੇ ਆ ਸਰਪੰਚ ਇੱਥੇ ਹੀ ਬਣਦੇ ਆਗੇ ਉਹ ਕਿਦਾਂ ਉਹ ਜਿਹਦਾ ਵੋਟਰ ਸੂਚੀ ਚ ਨਾ ਹੁੰਦਾ ਵਾ ਨਾ ਕੋਈ ਬੰਦਾ ਵੀ ਸਰਪੰਚ ਬਣ ਜਾਂਦਾ ਵਾ ਕੋਈ ਬੰਦਾ ਇਹ ਤਾਂ ਫੇਪਾ ਪਾ ਤੂੰ ਬਣ ਜਾ ਕੋਈ ਨਹੀਂ ਆ ਤਾਰਵੀ ਆਪਣਾ ਹੀ ਆ ਪਰ ਵੋਟਾਂ ਦੇ ਕੀ ਆਪਾਂ ਉੱਦਾਂ ਨਹੀਂ ਪਾਉਣੀਆਂ ਛੋ ਸਮਝ ਕੇ ਪਾਪਾ ਗੱਲ ਦੇ ਵੋਟਾਂ ਪਾਉਣੀਆਂ ਉੱਥੇ ਸਹੀ ਗੱਲ ਪਾਪਾ ਤੇਰੀ ਚੱਲੀਏ ਤਾਰੇ ਅੱਲ ਮਾੜਾ ਤਾਰੇ ਨੂੰ ਕੋਈ ਨਹੀਂ ਮਿਲਣੇ ਜਾਣਾ ਪੰਜ ਦਿਨ ਪੱਤੇ ਨੂੰ ਕਿੰਨੀ ਰਾ ਕਿਹਾ ਯਾਰ ਉਹਨੂੰ ਨਾ ਫੜਾਇਆ ਕਰਾ ਕੰਮ ਕਰ ਤੂੰ ਆ ਕਰ ਉਹ ਤਾਰਾ ਸਿਆ ਉਹ ਬੱਲੇ ਤਾਇਆ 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 ਸਦਕੇ ਜਾਵਾਂ ਨਾ ਰਾਵਾਂ ਦੇ ਜਿੰਨਾ ਰਹੀਂ ਤੂੰ ਆਇਆ ਉਹ ਤੂੰ ਗਿਆ ਸਦਕੇ ਜਾਵੇਂ ਓਏ ਉਹ ਕੋਈ ਨਹੀਂ ਜਾ ਲੈਂਦੇ ਸਦਕੇ ਜਾਣ ਦਾ ਕਿਹੜਾ ਕਰਾਇਆ ਲੱਗਦਾ ਤੇ ਜਾਵੇ ਆਪੇ ਖਜਲੋ ਕੇ ਆਊਗਾ ਓਏ ਆਵਾਜ਼ ਜੀਆਂ ਨੂੰ ਬੋ ਉਹ ਤਾਰਿਆ ਰਗੀ ਸੁਣਿਆ ਤੂੰ ਖਲੋ ਗਿਆ ਉਹ ਤਾਇਆ ਖਲੋਣ ਨੂੰ ਮੈਂ ਕਿਹੜਾ ਅੱਗੇ ਬੈਠਾ ਜਿਹੜਾ ਖਲੋ ਗਿਆ ਉਹ ਸਰਪੰਚੀ ਦੇ ਕਾਗਜ਼ ਭਰੇ ਆ ਤਿਆ ਹਰਖੇਵਾ ਆਪਣਾ ਹੋਏ ਸਾਨੂੰ ਬਦੇ ਪਉਣ ਲੱਗਣਾ ਧਿਆਨ ਰੱਖੀਏ ਅਗਲਦੇ ਹਾਲਿਓ ਤੇ ਆਪਣੇ ਬੱਚੇ ਦਾ ਧਿਆਨ ਰੱਖਿਓ ਉਹ ਤੂੰ ਸਿਰੋਂ ਡੇ ਪਿੰਨਾ ਵਾ ਜਾਂ ਤੈਨੂੰ ਦੰਦਲਾਂ ਪੈਂਦੀਆਂ ਤੇ ਕਿਆ ਤਿਲਕਿਆ ਆ ਫੋਟਾ ਨਾ ਨਾ ਹੁੰਦੀਆਂ ਫੇਰ ਤੈਨੂੰ ਮੈਂ ਦੱਸਦਾ ਕੀ ਦੱਸਦਾ ਉਹ ਤਿਲਕੇ ਦੇ ਜਾਣਾ ਹੈ ਘਰ ਨੂੰ ਓਏ ਅੱਗੇ ਵੀ ਤਿਲਕਣ ਹੀ ਡੇ ਆ ਗੁੜੇ-ਗੁੜੇ ਚਿੱਕੜਿਆ ਗਲੀਆਂ 'ਚ ਪਾਣੀ ਕਿਸੇ ਪਾਸੇ ਨਿਕਲ ਨਹੀਂ ਡਿਆ ਓ ਕਰਦਾਂਗੇ ਪਾਣੀ ਤੁਹਾਡਾ ਤਾਇ ਇਹਨੂੰ ਕਿਹਾ ਕਿ ਹੋਜੀਆਂ ਗੱਲਾਂ ਕਰਨ ਡਿਆ ਓ ਗੱਲਾਂ ਨੇ ਤਾਰਿਆ ਠੀਕ ਹੀ ਕਰਨ ਡਿਆ ਓ ਜੇ ਹੁਣ ਉਹ ਨਾ ਕੋ ਹੋਇਆ ਤੇ ਪਿੰਡ ਦਾ ਵਿਹਾਲ ਮਾੜਾ ਹੀ ਆ ਤੁਸੀਂ ਤੇ ਐਵੇਂ ਟੈਨਸ਼ਨ ਲਈ ਆ ਗਾੜੀ ਐਮਪੀ ਦੀਆਂ ਵੋਟਾਂ ਨਿਗੀ ਜੀ ਦੇ ਸਰਪੰਚੀ ਆ ਬਣਾਓ ਸਰਪੰਚ ਦੇ ਕਰਾਓ ਕੰਮ ਨਿਗੀ ਜੀ ਸਰਪੰਚੀ ਓ ਇਹੋ ਸਭ ਤੋਂ ਵੱਡੀ ਸਾਡੀ ਭੁੱਲ ਆ ਓ ਜਿਹੜੀ ਰਾਜਨੀਤੀ ਹੈ ਨਾ ਉਹ ਪਿੰਡਾਂ ਸ਼ਹਿਰਾਂ ਦੀਆਂ ਗਲੀਆਂ 'ਚ ਹੋ ਗਏ ਨਾ ਫੇਰ ਰਾਜ ਤੁਨੀ ਤੱਕ ਪਹੁੰਚਦੀ ਆ। ਉਹ ਤਾਇਆ ਉਹ ਤਾਇਆ ਉਹ ਰਾਜ ਨਹੀਂ ਨਹੀਂ ਰਾਜ ਤਾਂ ਨਹੀਂ ਆਹ ਹੋ ਰਾਜ ਤਾਂ ਨਹੀਂ ਦਈ। ਪਾਪਾ ਇਹ ਰਾਜਨੀਤੀ ਆ ਕਿ ਰਾਜ ਬੀਬੀ ਆ ਜਿਹੜੀ ਸਾਰੇ ਪਾਸੇ ਝਾੜੂ ਲਾਉਣ ਢਈ ਆ। ਉਹ ਪੁੱਤ ਜਦੋਂ ਰਾਜਨੀਤੀ ਦਾ ਝਾੜੂ ਵੱਜਦਾ ਨਾ ਫੇਰ ਪਤਾ ਨਹੀਂ ਅਗਲੇ ਕੀ ਕੀ ਹੋ ਜਾਂਦੇ ਆ। ਕੀ ਕੀ ਹੋ ਜਾਂਦੇ ਆ ਫਿਰ? ਉਹ ਇਹ ਤੇ ਟਾਈਮ ਹੀ ਦੱਸੂਗਾ। ਨੋਟ ਹੁੰਝਦੇ ਕੇ ਵੋਟ ਹੁੰਝਦੇ। ਬੜੀਆਂ ਸਿਆਣੀਆਂ ਗੱਲਾਂ ਕਰਨ ਦਾ ਜੇ ਕੀ ਗੱਲ ਰਾਤੀ ਥਾਣੇ ਸੀ। ਆਣੇ ਨੂੰ ਅਸੀਂ ਸ਼ਰਾਬ ਵੇਚਦੇ ਆਂ ਸਸਾਈ ਕਰ ਗਿਆਂ ਉਹ ਮੇਰਾ ਤਾਇਆ ਨਾਮ ਬਖੌਲ ਚੱਲਦਾ ਵਾ ਓਏ ਬਖੌਲ ਚੱਲਦਾ ਸੀ ਤਾਰਿਆ ਆਪਣਾ ਪਰ ਪਿੰਡ ਦੇ ਨਾਂ ਦੇ ਕੋਈ ਬਖੌਲ ਨਹੀਂ ਹੋ ਵੋਟਾਂ ਤੈਨੂੰ ਤਦ ਪਾਵਾਂਗੇ ਜੇ ਕੰਮ ਹੋਊਗਾ ਦੇ ਇਹਨੇ ਕੋਈ ਵੋਟ ਮੂਟ ਦੀ ਹੋएगी ਉਹ ਤਾਇਆ ਮੈਨੂੰ ਕਾਰੇ ਲਾਮੇ ਦੇਣ ਦਾ ਅਜੇ ਮੈਂ ਕਿਹੜਾ ਸਰਪੰਚ ਹੀ 20 ਸਾਲ ਕਾਬਲਸੌਰ ਨੇ ਸਰਪੰਚੀ ਕੀਤੀ ਆ ਪਿੰਡ ਦੀ ਉਹਨੂੰ ਪੁੱਛੋਨੇ ਕੀ ਸਵਾਰਾ ਪਿੰਡ ਦਾ ਓਏ ਪੁੱਛਣਾਗੇ ਕਾਬਲਸੌਰ ਨੂੰ ਵੀ ਹੋਰ ਐਵੇਂ ਨਹੀਂ ਵੋਟਾਂ ਪਾ ਲੈਣ ਲੱਗੇ ਓ ਠੀਕ ਆ ਤਾਇਆ ਦੋ ਵੋਟਾਂ ਤੁਹਾਡੀਆਂ ਮਰਜ਼ੀ ਆ ਤੁਹਾਡੀ ਵੋਟ ਪਾਜੋ ਨਹੀਂ ਤੇ ਨਾ ਸਹੀ ਓ ਚੱਲ ਫੇ ਤੇਰੇ ਨਾਲੋਂ ਨਾ ਹੀ ਆ ਵੇਖ ਲੋ ਜਿੱਦਾਂ ਮਰਜ਼ੀ ਆ ਓ ਚੱਲੋ ਤਿਲਕਿਆ ਕੋਈ ਨਹੀਂ ਫਿਰ ਕਰ ਲੈਨੇ ਕਾਬਲ ਸੋਹਣਾ ਵੀ ਗੱਲ ਆ ਮੂਲਾ ਮੁੰਡਿਆ ਇਹਦੇ ਵਿਲੇ ਆ ਓ ਮੁੰਡਿਓ ਓ ਗੱਲ ਸੁਣੋ ਮੇਰੀ ਆ ਲਿਸ਼ਟਾਂ ਲਿਸ਼ਟਾਂ ਕਰ ਲੋ ਸਾਰੀਆਂ ਸਿੱਧੀਆਂ ਤੇ ਕੱਲੀ-ਕੱਲੀ ਬੋਰਡ ਦਾ ਦੋ ਧਿਆਨ ਕੋਈ ਬੋਰਡ ਛੁੱਟਣੀ ਨਹੀਂ ਚਾਹੀਦੀ ਆ ਪਾ ਗੜ ਕਾਂ ਦੂਗਾ ਚੱਲ ਪਈ ਸਟਾ ਓ ਖਿੰਦਿਆ ਆ ਬੂਆ ਹਟ ਗਈ ਬਾਹਰ ਵੇਖ ਕੌਣ ਆਇਆ ਵਾ ਓਏ ਜਵਾਨਾ ਕਾਬਲ ਸੋਂ ਘਰੇ ਹੀ ਆ ਇੱਕ ਮਿੰਟ ਬਜ਼ੁਰਗੋ ਸਰਪੰਚ ਆ ਬਿਤੇ ਨੇ ਕੋ ਉਹ ਆਇਆ ਤਾਇਆ ਨੰਗਿਆ ਸੱਚੀ ਗੱਲ ਹੈ ਸੱਚੀ ਗੱਲ ਓ ਤੂੰ ਉਹ 4 ਨੰਬਰ ਵਾਰਡ ਦੀ ਲਿਸਟ ਫੜ ਕੇ ਲਿਆ ਬੈਠੋ ਉਹ ਆ ਤਾਇਆ ਕਿੱਧਰ ਆਉਣੇ ਹੋਏ ਫਿਰ ਓਏ ਆਉਣਾ ਆਉਣਾ ਕਿਧਰ ਆ ਅਹੀਂ ਗਾ ਸਰਪੰਚ ਨੂੰ ਮਿਲ ਆਈਏ ਜਾ ਕੇ ਓ ਚੰਗਾ ਕੀਤਾ ਜੀ ਉਹ ਤਾਂ ਮੈਂ ਵੀ ਤੁਹਾਡੇ ਨਾਲ ਆਉਣਾ ਸੀ ਓਏ ਆਪਣੀਆਂ ਬੋਟਾਂ ਅਰ ਕ ਪੱਕੀਆਂ ਵਾ ਨਾ ਬੋਟਾਂ ਨੇ ਸਰਪੰਚਾਂ ਪੱਕੀਆਂ ਹੀ ਆ ਪਰ ਕੱਚੀਆਂ ਵੀ ਆ ਥੋੜੀਆਂ ਥੋੜੀਆਂ ਕੱਚੀਆਂ ਓਏ ਓ ਕਿਉਂ ਉਹ ਸਾਡੀਆਂ ਗਲੀਆਂ ਕੱਚੀਆਂ ਨਾ ਓਏ ਯਾਰ ਕਾ ਇੱਕ ਮੌਕਾ ਦੋ ਓਏ ਆਪਾਂ ਪਿੰਡ ਸਾਰਾ ਹੀ ਪੱਕਾ ਕਰਾ ਦੇਣਾ ਵਾ ਉਹ ਸਰਪੰਚ ਸਾਹਿਬ ਸਾਰੇ ਇੱਕ ਮੌਕਾ ਹੀ ਮੰਗੀਆਂ ਤੇ ਇੱਕ ਮੌਕੇ ਤੋਂ ਹੀ ਤੇ ਚਾਰ ਪੰਜ ਨਹੀਂ ਬਣ ਗਏ ਸਰਪੰਚ ਅਜੇ ਕਿੰਨੇ ਕ ਮੌਕੇ ਚਾਹੀਦੇ ਤੁਹਾਨੂੰ ਉਹ ਤੁਹਾਨੂੰ ਪਤਾ ਸਰਪੰਚ ਐਵੇਂ ਨਹੀਂ ਬਣਿਆ ਜਾਂਦਾ ਉਹ ਪਿੰਡ ਦੇ ਕੰਮ ਕਰਨੇ ਪੈਂਦੇ ਆ ਇਹ ਕੰਮ ਕੀਤੇ ਤੇ ਸਰਪੰਚ ਬਣਿਆ ਆਵੇ ਚਾਰ ਵੜਾ ਹੀ ਹੱਸ ਕੇ ਜਿੱਤਣ ਡਏ ਆ ਤੇ ਸਰਪੰਚ ਸਾਹਿਬ ਆ ਪਰ ਰੋਕੇ ਕਿਹੜੀਆਂ ਜਿੱਤਣ ਡੇ ਆ ਰਵਾ ਕੇ ਜਿੱਤਣ ਡੇ ਆ ਉਹਦੇ ਨਾਲੇ ਮੈਨੂੰ ਦੱਸੋ ਤੁਸੀਂ ਆਏ ਕਿਹੜੇ ਕੰਮ ਜੀ ਓਏ ਅਸੀਂ ਤੇ ਮਹਾਰਾਜਾ ਮਸਲੇ ਲੈ ਕੇ ਆਏ ਆ ਵੀ ਆ ਨਿਗੇ ਨਿਗੇ ਮਸਲੇ ਮੁੰਡੇ ਨਸ਼ਿਆਂ ਦੇ ਲੱਗਦੇ ਜਾਂ ਡਿਆ ਉਹ ਨਸ਼ਿਆਂ ਦੇ ਮੈ ਲਾਏ ਆ ਕਿਉਂਕਿ ਜਾਂ ਮੈਂ ਨਸ਼ੇ ਵੇਚਦਾ ਵਾਂ ਓਏ ਉਹਨਾਂ ਦੇ ਮਾਪਿਆਂ ਨੂੰ ਪੁੱਛੋ ਜਾ ਕੇ ਉਹ ਨਸ਼ਿਆਂ ਦੇ ਕਿਉਂ ਲੱਗੇ ਆ ਪਰ ਆਪਾਂ ਡੱਕੀ ਇਹਦੇ ਸਹੀ ਗਏ ਤਰੀਕੇ ਨਾਲ ਆਪਾਂ ਦੇ ਆਪ ਹੀ ਲੜੀ ਜਾਂ ਨਾ ਪਿੰਡ 'ਚ ਮੈਂ ਕਹਿੰਦਾ ਆ ਕਿ ਤੁਸੀਂ ਸੂਝਵਾਨੀ ਦਾ ਸਬੂਤ ਦਿਓ ਤੇ ਪਿੰਡ 'ਚ ਸਰਬਸੰਮਤੀ ਕਰੀਏ ਆਪਾਂ ਲੜਨ ਦਾ ਕੋਈ ਫਾਇਦਾ ਨਹੀਂ ਮੈਨੂੰ ਪਤਾ ਨਹੀਂ ਕਿਹੜੀ ਗੱਲੋਂ ਸਰਬਸੰਮਤੀ ਦੀਆਂ ਗੱਲਾਂ ਕਰਦੇ ਜੇ ਤੁਹਾਡਾ ਤਾਰਾ ਜੂ ਖਲੋਤਾ ਵਾ ਔਰ ਜਾਓ ਚਲ ਜੋ ਮੈਨੂੰ ਤਾਰੇ ਕੋ ਕੀ ਲੈਣਾ ਵਾ ਸਾਨੂੰ ਤੇ ਸਾਰੇ ਇੱਕੋ ਜਿਹੇ ਆ ਸਰਪੰਚਾ ਓਏ ਤੁਸੀਂ ਜਾਓ ਵੋਟਾਂ ਪਾਉਣੀਆਂ ਪਾਓ ਨਹੀਂ ਪਾਉਣੀਆਂ ਨਾ ਪਾਓ ਸਾਡੀ ਸਰਪੰਚੀ ਪੱਕੀ ਆ ਆਏ ਮੈਨੂੰ ਵਡੀਆਂ ਸਲਾਵਾਵਾਂ ਦੇਣ ਉਹ ਮੈਂ ਤੇ ਐਵੇਂ ਹੀ ਇਹਨਾਂ ਨੂੰ ਲਾਗੇ ਬਾੜਿਆ ਉਹ ਜਾਓ ਲੋਏ ਲੋਏ ਖਿਸਕੋ ਕੋਈ ਨਹੀਂ ਫੇ ਸਰਪੰਚਾ ਵੇਖਾਂਗੇ 15 ਤਰੀਕ ਨੂੰ ਹਾਂ ਉਹ ਜਾਓ ਜਾਓ ਤਿੱਤ ਹੋ ਜਾਓ ਵਡੀਆਂ ਸਲਾਵਾਵਾਂ ਦਿੰਦੇ ਫਿਰਦੇ ਆ ਸਰਪੰਚ ਸਾਹਿਬ ਆਪਾਂ ਢਿੱਲੇ ਨਾ ਪਈਏ ਗੇਮ ਆਪਣੇ ਇੱਥੋਂ ਨਿਕਲਦੀ ਜਾਣ ਢਈ ਆ ਓਏ ਆਪਣੇ ਕੋਲ ਬ੍ਰਾਹਮ ਅਸਤਰ ਹੈਗਾ ਵਾ ਉਹ ਫਿਰ ਉਹ ਛੱਡਾਂਗੇ ਤੂੰ ਇਹ ਤਾਂ ਕਰ ਜਗਰੇ ਨੂੰ ਸੱਦ ਕੇ ਲਿਆ ਚੱਲ ਆਉਂਦਾ 90 ਤੇ ਛੱਡੀ ਬਿਮਾਰੀ ਟਾਲੀ ਵਿੱਚ ਗੱਡੀ ਤੀਵੀਂ ਵੇਖ ਕੇ ਤੇ ਲੈ ਲਿਆ ਨਜ਼ਾਰਾ ਪਨ ਕੇ ਟਰੱਕ ਬਹਿ ਗਿਆ ਅੱਖਾਂ ਤਤਿਆਂ ਕਰਨ ਦਾ ਮਾਰਾ ਪਨ ਕੇ ਟਰੱਕ ਬਹਿ ਗਿਆ ਉਹ ਤੈਨੂੰ ਕੀ ਪੱਛੀ ਲੱਗੀ ਹੁਣ ਬਿਮਾਰੀ ਪੈਣੇ ਨੂੰ ਪਹਿਲੀ ਗੱਲ ਕੋਈ ਕੰਮ ਨਹੀਂ ਨਿਕਲਦਾ ਜੇ ਕੋਈ ਕੰਮ ਨਹੀਂ ਨਿਕਲਦਾ ਤੇ ਫਿਰ ਮੈਂ ਨਹੀਂ ਘਰੋਂ ਨਿਕਲਦਾ ਜੇ ਮੈਂ ਘਰੋਂ ਨਿਕਲਿਆ ਵਾਂ ਤੇ ਜਿੰਨੇ ਕੰਮ ਕਰਤਾ ਉਹ ਤੁਰਪਾ ਮੇਰੇ ਭਾਪੇ ਦੇ ਸਾਲਿਆ ਵੈਸੇ ਹੁੰਦਾ ਤੇ ਵੀ ਮਾਮਾ ਹੀ ਆ ਉਹ ਤੁਰਪ ਮਾਮਾ ਜੀ ਸਰਪੰਚ ਦੇ ਲਹੂ ਪੀਣਾ ਕੀਤਾ ਚੱਲ ਬੱਸ ਪਾਪਾ ਉਹ ਨਹੀਂ ਬਹਿਤੀ ਕਰਾਈਆਂ ਦੀ ਠੇਰਾ ਪੋਆ ਲਿਆ ਸ਼ਗਨ ਮੇਰੀ ਗੱਲ ਸੁਣ ਲਾ ਉਹਨੇ ਕਹ ਸਰਪੰਚ ਸਰਪੰਚਾਂ ਲੈ ਜਾਣਾ ਉਹ ਪਿੰਡ ਵਾਲੇ ਤੇ ਲੇੜੇ ਮਾਰਦੇ ਫਿਰੰਡੇ ਆ ਉਹ ਜਦੋਂ ਇਹਨਾਂ ਨੂੰ ਨਹੀਂ ਆ ਸਾਨੂੰ ਜਿਆਦਾ ਵਾ ਉਹਦੇ ਗੱਲ ਹੈ ਕਿ ਆ ਭਰ ਤਿਲਕਾ ਕਿਸੇ ਨੂੰ ਦੇ ਪਿੰਡ ਦਾ ਸੋਚਣਾ ਪਣਾ ਤੇ ਕੌਣ ਸੋਚੇ ਫਿਰ ਉਹਦੇ ਕੋਈ ਵਿਹਲਾ ਹੀ ਸੋਚੂਗਾ ਤੇ ਫੇਰੀ ਆ ਪਾਪਾ ਆਪਣੇ ਤੋਂ ਵਿਹਲਾ ਹੋਰ ਕੌਣ ਆ ਕੀ ਮਤਲਬ ਆ ਤੇਰਾ ਉਹੀ ਸਰਪੰਚ ਜੀ ਦਾ ਪਗਾ ਲਈਏ ਜੋ ਫੰਕਾ ਕਿਉਂ ਨਾ ਲਈਏ ਜਦੋਂ ਵੋਟਰ ਸੂਚੀਆਂ 'ਚ ਸਾਡੇ ਨਾਮ ਆ ਓਏ ਨਾਮ ਤੇ ਹੈਗੇ ਆ ਪਰ ਮੈਂਬਰ ਕਿੱਥੋਂ ਲੱਭਾਂਗੇ ਤੇ ਮੈਂਬਰ ਕਿੰਨਾ ਲੱਪਣਿਆ ਆਪਾਂ ਸਿੱਧੇ ਸਰਪੰਚ ਹੀ ਬੰਨਾ ਵਾ ਤੂੰ ਵੱਡਾ ਸਰਪੰਚ ਮੈਂ ਛੋਟਾ ਸਰਪੰਚ ਕਿਉਂ ਸਰਪੰਚ ਸਾਹਿਬ ਕਿੱਦਾਂ ਦਾ ਲੱਗਦਾ ਲੱਗੜਦੇ ਵਧੀਆ ਡਿਆ ਬਸ ਜੇ ਵਧੀਆ ਲੱਗਣ ਡੈ ਨਾ ਘਰ ਦੀਏ ਲਾਣ ਓਏ ਗੱਲ ਤੇ ਸੁਣ ਲੈ ਪਹਿਲਾਂ ਮੇਰੀ ਓ ਕਮਲਿਆ ਕਵਾਂਡਿਓ ਉਹ ਅਨਪੜੋ ਤੇਰਾ ਕੀ ਬੂਏ ਚ ਹੱਥ ਆ ਗਿਆ ਵਾ ਉਹ ਬੂਏ ਚ ਨਹੀਂ ਹੱਥ ਆਇਆ ਲੱਡੂਆਂ ਚ ਹੱਥ ਆ ਗਿਆ ਆਜੋ ਲੱਡੂਆਂ ਚ ਹੱਥ ਆ ਗਿਆ ਓਏ ਖੁਸ਼ਖਬਰੀ ਆਜੋ ਆਜੋਗਾ ਉਹ ਖੁਸ਼ਖਬਰੀ ਤੇ ਦੱਸ ਕੀ ਆ ਓਏ ਹੁਣ ਬਦਲਾਂਗੇ ਪਿੰਡ ਦੀ ਨਹਿਾਰ ਓਏ ਪਿੰਡ ਦੀ ਨਹਿਾਰ ਨਾ ਬਦਲੋ ਉਹ ਛੱਤ ਡਿੱਗਣ ਵਾਲੀ ਪਹਿਲਾਂ ਉਹ ਬਦਲੋ ਓਏ ਛੱਤਾਂ ਵੀ ਬਦਲਾਂਗੇ ਤਾਂ ਸੱਤਾ ਵੀ ਬਦਲਾਂਗੇ ਕਿਉਂਕਿ ਹੁਣ ਸਰਪੰਚੀ ਸਾਡੇ ਕੋਲ ਆਉਣ ਵਾਲੀ ਆ ਕੀ ਮਤਲਬ ਓ ਤੇਰਾ ਉਹ ਸਰਪੰਚੀ ਚ ਖਲੋਗੇ ਆ ਵੋਟਾਂ ਪਾਓਗੇ ਅੱਛਾ ਫਿਰ ਲੇੜੇ ਮਰਾਓਗੇ ਉਹ ਨੇੜੇ ਵੀ ਬਰਾਵਾਗੇ ਤੇ ਗੇੜੇ ਵੀ ਬਰਾਵਾਗੇ ਉਹ ਜਿਹੜੇ ਤੁਹਾਨੂੰ 4 ਦਿਨ ਲੇੜੇ ਲਵਾਉਣ ਦੇ ਨਾ ਉਹ 5 ਸਾਲ ਉੱਨਾ ਹੀ ਤੁਹਾਡੇ ਗੇੜੇ ਭਰੋਣੇ ਆ ਅਸੀਂ ਸਰਪੰਚੀ ਕੰਨੀ ਸਾਫ਼ ਸੁਥਰੀ ਨਾ ਮੀਟ ਨਾ ਸ਼ਰਾਬ ਜੇ ਅੱਜ ਅਗਲੇ ਉਹ ਛਕਾਉਣ ਦੇ ਨਾ ਕੱਲ ਨੂੰ ਛਕਣੇ ਵੀ ਆ ਅਸੀਂ ਕੀ ਕਰੀਏ ਫਿਰ ਵਰਤ ਰੱਖ ਲੀਏ ਉਹ ਅਗਲੇ ਮਾਇਆ ਦੇਣ ਦੇ ਪੁੱਤ ਤੁਸੀਂ ਹਾਨੂੰ ਕੀ ਦੋਗੇ ਓਏ ਅਸੀਂ ਰੇ ਤੁਹਾਨੂੰ ਸੀਸਾ ਹੀ ਦਵਾਂਗੇ ਓਏ ਉਹ ਨਹੀਂ ਮੈਂ ਲੈਣੀਆਂ ਲੂਣੀਆਂ ਕਿਉਂ ਉਹ ਮੈਨੂੰ ਲੱਗਦੀ ਨਹੀਂ ਨਿਕਲ ਜਾ ਬਹਿ ਬਹਿ ਕੇ ਕਿ ਇੱਧਰ ਆਉਣਾ ਲੱਗ ਜਾਣ ਚੱਲ ਚਲੀਏ ਉਹ ਨਾਲੇ ਦੱਸ ਦੋ ਜਿੰਨੂੰ ਦੱਸਣਾ ਲੋਗੇ ਸਰਪੰਚ ਕਿਉਂ ਸਰਪੰਚ ਸਾਹਿਬ ਬੈਠੋ ਪਾ ਪੜੀ ਲਾਈਏ ਚਾਹ ਤੁਹਾਡੇ ਲਈ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਹੋ ਸਤਿ ਸ੍ਰੀ ਅਕਾਲ ਜਗਨਿਆ ਤੂੰ ਬੜੇ ਡੰਡੇ ਡੁੰਡੇ ਚੁੱਕੀ ਫਿਰਦਾ ਤੂੰ ਕਿਨੂੰ ਜਗਾਉਦਾ ਫਿਰਦਾ ਵਾ ਜਗਾਉਣਾ ਜਗੂਣਾ ਕਿਨੂੰ ਆ ਸਰਪੰਚਾ ਹੋ ਦੁਸ਼ਮੰਦਾਰ ਬੰਦੇ ਆ ਉਹ ਕੀ ਪਤਾ ਕਦੋਂ ਵਿਰੋਧੀ ਟੀਮ ਨਾਲ ਯੁੱਧ ਹੋ ਜੇ ਉਹ ਯੁੱਧ ਤੇ ਹੁਣ ਸੰਦਲਾ ਸ਼ੁਰੂ ਹੋ ਗਿਆ ਈ ਉਹ ਮੈਂ ਫਿਰ ਨਿਕਲਾ ਮੈਂ ਨਿਕਲਾ ਕਿਧਰ ਗਲਤੀ ਸੁਣ ਜਾ ਮੇਰੀ ਉਹ ਸੁਣਾ ਉਹ ਜਗਨਿਆ ਉਹ ਆਪਾਂ 20 ਸਾਲ ਸਰਪੰਚੀ ਕੀਤੀ ਆ ਪਿੰਡ ਚ ਕਿਸ ਨੂੰ ਖੰਗਣ ਨਹੀਂ ਦਿੱਤਾ ਅੱਜ ਕੱਲ ਡੱਡੀਆਂ ਨੂੰ ਜ ਕੰਮ ਹੋਇਆ ਇਧਰ ਉੱਠਿਆ ਮੈਂ ਸਰਪੰਚ ਇਧਰ ਉੱਠਿਆ ਮੈਂ ਸਰਪੰਚ ਉਹ ਕੌਣ ਖਲੋ ਗਿਆ ਆਪਣੇ ਵਿਰੁੱਧ ਉਹ ਤਾਰਾ ਉਹ ਇਹੋ ਜੇ ਤਾਰਾਂ ਦੀ ਪ੍ਰਵਾਹ ਨਹੀਂ ਕਰੀਦੀ ਇਹੋ ਜੇ ਕਈ ਤਾਰੇ ਟੁੱਟਦੇ ਰਾਤਾਂ ਨੂੰ ਦੇਖੇ ਕਿ ਦੰਤ ਧੁਦਲੇ ਕਰ ਦੇਈਆਂ ਓਏ ਤਾਈਓ ਤੇ ਤੈਨੂੰ ਸੱਦਿਆ ਵਾ ਓਏ ਇਹੋ ਜੀ ਹਵਾ ਖਲਾਰ ਦੇ ਬੰਦਾ ਲੱਭੇ ਨਾ ਕੋਈ ਉਹ ਟੈਂਸ਼ਨ ਨਾ ਲੈ ਸਰਪੰਚਾ ਆਹੋ ਜਾਨਾ ਚ ਰਲੂਗਾ ਨਾ ਆਪਾਂ ਚਲੇ ਜਾਣਾ ਉਹ ਤੈਨੂੰ ਸਤਾਪ ਹੋ ਗਏ ਉਹ ਦੂ ਟੈਂਸ਼ਨ ਨਾ ਲੈ ਆਪਾਂ ਤੇਰੇ ਨਾਲ ਆ ਚੱਲ ਤੂੰ ਪਾ ਕਾਰਵਾਈ ਜਾ ਕੇ ਹਾਂ ਠੀਕ ਆ ਓਏ ਹਾਂ ਵੀ ਕਿਧਰ ਹੋਇਆ ਅਸੀਂ ਤੇ ਤੁਹਾਡੇ ਨਾਲ ਚੱਲੇ ਆ ਉਹ ਸਰਪੰਚਾ ਸਾਡੇ ਨਾਲ ਸ਼ਬੀਲ ਲੱਗੀ ਆ ਉਹ ਸ਼ਬੀਲ ਨਹੀਂ ਉਹ ਵੋਟਾਂ ਇਕੱਠੀਆਂ ਕਰਦੇ ਫਿਰਦੇ ਆ ਉਹ ਪਹਿਲਾਂ ਘਰ ਦੀਆਂ ਵੋਟਾਂ ਦੇ ਇਕੱਠੀਆਂ ਕਰ ਲਓ ਉਹ ਘਰ ਦੀਆਂ ਵੋਟਾਂ ਕੀ ਹੋਇਆ ਉਧਰ ਦਿਲ ਕਿਉਂ ਨਹੀਂ ਰੌਲਾ ਪਾਉਣਦੇ ਆ ਕਿ ਐਤ ਕੀ ਅਹੀਂ ਖਲਾਉਣਾ ਸਰਪੰਚ ਦਿਲ ਕਿਉਂ ਨਹੀਂ ਦੇ ਆਪਣੇ ਕੋ ਖਲੋਤੇ ਗਏ ਉਧਰ ਵੀ ਖਲੋਗੇ ਆ ਸਰਪੰਚ ਸਾਹਿਬ ਜੇ ਦਿਲ ਕਿਉਂ ਨਹੀਂ ਖਲੋਗੇ ਤਾਂ ਆਪਣਾ ਜ਼ਿਆਦਾ ਨੁਕਸਾਨ ਹੋਊਗਾ ਆਪਣੀਆਂ ਘਰ ਦੀਆਂ ਵੋਟਾਂ ਖਰਾਬ ਹੋਣੀਆਂ ਵਾ ਕੋਈ ਨਹੀਂ ਆ ਕਰਦੇ ਗੱਲ ਆਪਾਂ ਆਹ ਮੁੜੇ ਤੁਹਾਨੂੰ ਕੰਮ ਦੱਸਾਂ ਨੇ ਛੁੱਟੇ ਗਲੀ ਹੋਰ ਨਿਕਲ ਆਈ ਆ ਉਹ ਕਾਬਲ ਸੋਹੰਦ ਮੈਨੂੰ ਆਂਦਾ ਇਕ ਲਾ ਤਾਰਾ ਸੁਖ ਲੋਤਾ ਵਾ ਇਧਰ ਤੇ ਤਿਲ ਕਿਹੜੀ ਮਨਾਂ ਚ ਉਤਰ ਆਏ ਆ ਉਹ ਚੱਲ ਕੋਈ ਨਹੀਂ ਇਹਨਾਂ ਦਾ ਕਰਾਉਣਾ ਮੈਂ ਕੁੱਤੀ ਢਾ। ਉਹ ਪੁੱਤ ਤਿਲਕ। ਉਹ ਪਾਪਾ ਤੂੰ ਤਿਲਕ ਕਹਿਣਾ ਨਾ ਟੀ ਜਿੰਨਾ ਚਿਰ ਤਿਲਕ ਕੇ ਮੇਰੀ ਲੱਤ ਬਾਹਣਾ ਟੁੱਟ ਗਈ। ਮੈਂ ਤੇ ਤੈਨੂੰ ਪਿਆਰ ਨਾਲ ਕਹਿੰਦਾ ਕਮਲਿਆ। ਉਹ ਜੇ ਪਿਆਰ ਨਾਲ ਕਹਿਣਾ ਤੇ ਮੈਨੂੰ ਸਰਪੰਚ ਕਹਿ। ਤਿਲਕਿਆ ਇਹ ਸਰਪੰਚੀ ਵਾਲੀ ਝੂਲਿਆ ਨਾ ਜਿਹੜੀ ਇਹ ਬਹੁਤ ਮਾੜੀ ਹੁੰਦੀ ਓ। ਅੱਛਾ। ਉਹ ਜਿਹੜੇ ਬੰਦੇ ਨੂੰ ਇਹ جنੂਨ ਹੋਂਟ ਹੈ ਬੈ ਨਾ ਸਰਪੰਚੀ ਵਾਲੀ। ਉਹ ਫੇਰ ਘਰ ਫੂਕ ਤਮਸ਼ਾ ਵੇਂਦਾ ਹੀ। ਸਹੀ ਗੱਲ ਪਾਪਾ ਐਵੇਂ ਥੋੜਾ 2-2 ਕਰੋੜ ਦੀਆਂ ਬੋਲੀਆਂ ਲੱਗਣ ਡੀਆਂ। ਤੈਨੂੰ ਇਹ ਦੱਸ ਉਹਨਾਂ ਨੇ ਸੇਵਾ ਕੀ ਕਰ ਉਹਨਾਂ ਨੂੰ ਬਸ ਲੋਣੀ ਹੈ ਨਾ ਸਰਪੰਚੀ ਦੀ ਕਿ ਕਿਹ ਵੀ ਹਾਲਤ ਚ ਸਰਪੰਚੀ ਲੈਣੀ ਭਾਵੇਂ ਕੁਝ ਵੀ ਹੋ ਜਾਏ। ਪਾਪਾ ਹੁਣ ਮੈਂ ਵੀ ਸਰਪੰਚੀ ਲੈ ਕੇ ਰਣੀ। ਭਾਵੇਂ ਮੈਨੂੰ ਉਹਦੇ ਲਈ ਕੁਝ ਵੀ ਕਰਨਾ ਪਵੇ। ਉਹ ਪਾਪਾ ਸਰਪੰਚੀ ਵਾਲਾ ਕੀੜਾ ਮੈਨੂੰ ਵੀ ਵੱਡ ਗਿਆ ਈ ਉਹ। ਏਡੀ ਛੇਤੀ ਵੱਡ ਗਿਆ। ਬਸ ਸਰਪੰਚ ਕਹਿਣ ਦੀ ਦੇਰੀ ਨਾਲ ਹੀ ਦੰਦੀ ਵੱਡ ਗਿਆ। ਸਰਪੰਚ ਸਾਹਿਬ ਹੁਣ ਦੇ ਮੈਂ ਕੋ ਏਦਾਂ ਦੰਦੀ ਵੱਡਦਾ ਈ। ਓਏ ਆਜੋ ਆਜੋ। ਆਇਆ ਕਿੱਦਾਂ ਚੱਲਣੀਆਂ ਤਿਆਰੀਆਂ? ਓਏ ਤਿਆਰੀਆਂ ਦੇ ਆਪਣੀਆਂ ਫੁੱਲ ਬੜਾ ਫੋਲੀ ਆ। ਕੋਤ ਨਹੀਂ ਦੱਸੋ ਆਪਣੀਆਂ ਵੋਟਾਂ ਪੱਕੀਆਂ ਵੋਟਾਂ ਨੇ ਆਪਣੀਆਂ ਪੱਕੀਆਂ ਹੀ ਆ ਪਰ ਤਾਰੇ ਆ ਲੈ ਇਹਨਾਂ ਨੂੰ ਸ਼ਰਮ ਉਹ ਸਿਆਣੇ ਆਂਦੇ ਆ ਘਰ ਸੰਭਾਲੀਏ ਆਪਣਾ ਨੇਤ ਨਾ ਜਾਈਏ ਵਾਂਢੀ ਸਭ ਤੋਂ ਉੱਤੇ ਰੱਬ ਆ ਸੱਜਣ ਉਹ ਤੋਂ ਬਾਅਦ ਗਵਾਂਢੀ ਉਹ ਟਿੱਕੋ ਮੱਥਾ ਮੰਗੋ ਮਾਫੀ ਇਹ ਅਸੀਂ ਤੇ ਮੰਗ ਲੈਨੇ ਤੁਸੀਂ ਵੀ ਮੰਗੋ ਕੀ ਮਤਲਬ ਉਹ ਜੇ ਸਰਪੰਚੀ ਲੈਣੀ ਤੇ ਵੋਟਾਂ ਮੰਗੋ ਨਹੀਂ ਆਉਂਦਾ ਤਾਰਾ ਤੇ ਤੁਹਾਨੂੰ ਦੱਸਦਾ ਵਾ ਕੀ ਦੱਸੂ ਭਾ ਪਤਾਰਾ ਉਹ ਕੋਈ ਨਹੀਂ ਵੇਖ ਲੈਨੇ ਤਾਰੇ ਨੂੰ ਹੀ ਆ ਉਹ ਤਾਇਆ ਕੋਈ ਆ ਜਾਓ ਵੀ ਨੰਦ ਦਾ ਤ੍ਰਿਕਾਤ ਆਇਆ ਜੀ ਓਏ ਆਓ ਆਓ ਵੀ ਮੁੜਿਓ ਆਓ ਉਹ ਤਾਰਿਆ ਅੱਜ ਕਿਦਾਂ ਰਾਹ ਭੁੱਲ ਗਏ ਇੱਧਰ ਦੇ ਤਾਇਆ ਬਥੇਰੀਆਂ ਭੁੱਲਾ ਚੱਕਾਂ ਜਾਂਦੀਆਂ ਬੰਦੇ ਕੋਲ ਉਹ ਵੇਖੋ ਦੱਸਿਆ ਮੈਂ ਤੈਨੂੰ ਕਹਿੰਦਾ ਹੁੰਦਾ ਨਾ ਤਾਇਆ ਮੇਰਾ ਕਿੱਡਾ ਸੋਹਣਾ ਲੱਗਦਾ ਉਹ ਸੋਹਣਾ ਲੱਗੇ ਵੀ ਕਿਉਂ ਨਾ ਸਰਪੰਚ ਦਾ ਜੀ ਤਾਇਆ ਵਾ ਓ ਚੰਗਾ ਚੱਲ ਸਰਪੰਚ ਦਾ ਤਾਇਆ ਵਾ सरपंच त <laughs> आया वा ओ मेरा ਵੀ ਤਿਲਕਾ ਵੀ ਇੱਥੇ ਆ ਪਰੇ ਹੋ ਕੱਲ ਕੀ ਆਨਾ ਕਿ ਤਿਲਕਦਾ ਜਾਏਗਾ ਉਹ ਤੇ ਮੈਂ ਵੀ ਤੇਰੇ ਮਗਰ ਤਿਲਕਦਾ ਹੀ ਆ ਗਿਆ ਵਾ ਮੈਂ ਤਿਲਕਦਾ ਤੇ ਆਇਆ ਪਰ ਤੂੰ ਆਇਆ ਕਿਧਰੇ ਆ ਉਹ ਤਾਇਆ ਹੁਣ ਆਉਣਾ ਕਿਧਰ ਹੀ ਮੈਨੂੰ ਤੇ ਮੇਰੇ ਕੰਨਾਂ ਤੇ ਯਕੀਨ ਨਹੀਂ ਹੋਣਿਆ ਜੋ ਕੀ ਗੱਲ ਹੋ ਗਈ ਆ ਮੈਂ ਕੀ ਸੋੰਡਿਆ ਵਾਂ ਕਿ ਤਾਇਆ ਮੇਰਾ ਮੇਰੇ ਖਿਲਾਫ ਸਰਪੰਚੀ ਚ ਆਪਣੇ ਬੱਚੇ ਦੇ ਤਾਇਆ ਭੁੱਲ ਗਿਆ ਉਹ ਦਿਨ ਜਦੋਂ ਨਿੱਕਾ ਹੁੰਦਾ ਮੈਂ ਤੇਰੇ ਨਾਲ ਕੋਠੇ ਤੇ ਸੌਣਾ ਹਾਂ ਤੇ ਤੂੰ ਮੈਨੂੰ ਲੰਮੀਆਂ ਲੰਮੀਆਂ ਬਾਤਾਂ ਸੁਣਾਉਂਦੀਆਂ ਉਹ ਕਿਆ ਬਾਤਾਂ ਸੀ ਮੇਰੇ ਤਾਇਦੀਆਂ ਉਹ ਕਿੱਥੇ ਗਈਆਂ ਤੇਰੀਆਂ ਬਾਤਾਂ ਹੁਣ ਤੈਨੂੰ ਕੋਈ ਬਾਤ ਨਹੀਂ ਆਉਂਦੀ ਉਹ ਨਹੀਂ ਉਹ ਨਹੀਂ ਉਹ ਨਹੀਂ ਪਾਪੇ ਨੂੰ ਬਾਤਾਂ ਆਉਂਦੀਆਂ ਕਿਉਂ ਹੁਣ ਪਾਪੇ ਨੂੰ ਸ਼ੇਰ ਆਉਂਦੇ ਸੁਣੇ ਸ਼ੇਰ ਉਹ ਨਿੱਕੀ ਹੁੰਦੀ ਤੇ ਕਡੌਣ ਰਿਹਾ ਤੋੜਦਾ ਤੇ ਅੱਜ ਸਾਡਾ ਦਿਲ ਹੀ ਤੋੜਦਾ ਲੋ ਚੱਲ ਐਡਾ ਤੇ ਪਾਪੇ ਦੀ ਸੇਲੀ ਪਾਪੇ ਨਾਲ ਘਰ ਘਰ ਖੇਡਦਾ ਰਿਆਂ ਨਹੀਂ ਖੇਡਿਆ ਘਰ ਘਰ ਪਰ ਗੱਲ ਤੇ ਘਰ ਦੀ ਆ ਨਾ ਇਸ ਕਰਕੇ ਗੱਲ ਘਰ ਸੀ ਰਹਿਣੀ ਚਾਹੀਦੀ ਆ ਉਹ ਤਾਇਆ ਤੂੰ ਖਲੋ ਨਾ ਤੂੰ ਬਹਿ ਜਾ ਉਹ ਕਿਉਂ ਬਹਿ ਜਾ ਓਏ ਉਹ ਮੈਂ ਕਿਹਾ ਕਦੋਂ ਦਾ ਖਲੋਤਾ ਥੱਕ ਗਿਆ ਹੋਣਾ ਵਾ ਉਹ ਮੈਨੂੰ ਲੱਗਾ ਘਰੇ ਸਰਪੰਚੀ ਚੋਂ ਕਹਿੰਦਾ ਬਹਿ ਜਾ ਪੁੱਤ ਆ ਮੈਂ ਤੇ ਗੱਲ ਕਹਿਤੀ ਆ ਹੁਣ ਤੂੰ ਜਿੱਦਾਂ ਮਰਜ਼ੀ ਸਮਝ ਲਾ ਕੇ ਉਹ ਜਾ ਦੱਸਿਆ ਮੰਜਾ ਲੈ ਕੇ ਆ ਓਏ ਨਹੀਂ ਓ ਨਹੀਂ ਮੰਜਾ ਮੰਜਾ ਨਹੀਂ ਲੈ ਕੇ ਆਉਣਾ ਜਿਹੜੀ ਗੱਲ ਕਰਨ ਆ ਉਹ ਕਰ ਪੁੱਤ ਆ ਗੱਲ ਕੀ ਕਰਨੀ ਆ ਸਰਪੰਚੀ ਦੇ ਸੇਵਾ ਦਾ ਕੰਮ ਹੁੰਦਾ ਵਾ ਹੁਣ ਸੇਵਾ ਤੋਂ ਲੜਦੇ ਆਪਾਂ ਚੰਗੇ ਲੱਗਦੇ ਆ ਇਹ ਕਰਕੇ ਇਹ ਸੇਵਾ ਤੂੰ ਮੈਨੂੰ ਦੇ ਦੇ ਆਖਰ ਨੂੰ ਮੈਂ ਵੀ ਤੇਰਾ ਭਤੀਜਾ ਆ ਕਿਉਂ ਤੈਨੂੰ ਦੇ ਦੇ ਤੂੰ ਭਤੀਜਾ ਮੈਂ ਇਹਦਾ ਪੁੱਤ ਆ ਓਏ ਚੁੱਪ ਕਰ ਓਏ ਦੇਖ ਤਾਰਿਆ ਭਤੀਜੇ ਵੀ ਪੁੱਤਾਂ ਰਖੇ ਹੁੰਦੇ ਆ ਤੇ ਮੈਨੂੰ ਤੂੰ ਕੋਈ ਬਗਾਨਾ ਨਹੀਂ ਠੀਕ ਆ ਬਾਕੀ ਸਮਾਂ ਆਉਣ ਦੇ ਤੈਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਓਏ ਆਪਾਂ ਇਹ ਪਿੰਡ ਦਾ ਕੋਈ ਸਵਾਰਨਾ ਚਾਹੁੰਦੇ ਆ ਵਿਗਾੜਨਾ ਨਹੀਂ ਜਾਂਦੇ ਇਹ ਕਰਕੇ ਤੂੰ ਚੱਲ ਕੋਈ ਨਹੀਂ ਆਪਾਂ ਕਰਦੇ ਆ ਤਾਇਆ ਚੱਲ ਠੀਕ ਆ ਤਾਇਆ ਫਿਰ ਧਿਆਨ ਰੱਖਿਓ ਚੱਲ ਸਹੀ ਚੱਲੋ ਚੱਲ ਧਿਆਨ ਰੱਖਿਓ ਤੇਨੂੰ ਕੱਲ ਦੱਸਿਆ ਵਾ ਓ ਚਲੋ ਕੀ ਆ ਤਲਕਿਆ ਪਪਾ ਲਤਾ ਤੱਕਤਾ ਜੀ ਦਾ ਜੀਦਾਰ ਹੈ ਰਮਣਾ ਆੜੇ ਮਰੇ ਉਹ ਰਮਣਾ ਉਹ ਪੁੱਤ ਵੇਖੀ ਕੌਣ ਆਇਆ ਜਾ ਕੇ ਮੜਾਇਆ ਕਾ ਵੇਖਿਆ ਛੇਤੀਆ ਪਪਾ ਆ ਜਗਣਾ ਕਿੱਧਰ ਆਇਆ ਉਹ ਜਗਣਾ ਉਹ ਜਗਣਾ ਲੂਤੀ ਤੈਨੂੰ ਪਤਾ ਵਾ ਕਾਬਲ ਦਾ ਖਾਸ ਬੰਦਾ ਵਾ ਇਹ ਇਹ ਕਿੱਧਰ ਆ ਗਿਆ ਮੂੰਹ ਚੁੱਕ ਕੇ ਸਾਰੇ ਇੱਕ ਬੰਦੇ ਦੀ ਲੋੜ ਆ ਉਹ ਪਹਿਲਾਂ ਗੱਲ ਤੇ ਸੁਣੀਏ ਕਿੱਧਰ ਆਇਆ ਫਿਰ ਗੱਲ ਕਰਦੇ ਕੋਈ ਨਹੀਂ ਓ ਬੱਲੇ ਓ ਤਾਇਆ ਬੱਲੇ ਓ ਤਾਇਆ ਭਤੀਜਾ ਤੇ ਆਇਆ ਭਤੀਜਾ ਤੇ ਆਇਆ ਆ ਜਗਨੇ ਆ ਵੀ ਆ ਜਗਨੇ ਆ ਬੈ ਇੱਥੇ ਓ ਬੱਲੇ ਓ ਤਾਇਆ ਮੈਨੂੰ ਤੇ ਖੁਸ਼ੀ ਬੜੀ ਹੋਈ ਕਿ ਤਾਇਆ ਮੇਰਾ ਬੋਡਾ ਨਹੀਂ ਖਲੋਤਾ ਵਾ ਮੇਰਾ ਤਾਂ ਜੇਤੀ ਖੋਸ ਹੋ ਗਿਆ ਉਹ ਤਾਰੇ ਤੋਰੇ ਨਹੀਂ ਇੱਥੇ ਚਮਕਣੇ ਇੱਥੇ ਤੇ ਮੇਰਾ ਪਾਪਾ ਹੀ ਗੱਜੂ ਬੱਦਲ ਬਣ ਕੇ ਉਹ ਤਾਇਆ ਹੋਰ ਕੋਈ ਤੁਹਾਡੇ ਨਾਲ ਹੋਵੇ ਨਾ ਹੋਵੇ ਪਰ ਮੈਂ ਤੁਹਾਡੇ ਨਾਲ ਜੇ ਮੈਂ ਤੁਹਾਡੇ ਵੱਲ ਬਹਿ ਗਿਆ ਜੇ ਉਹ ਚੱਲੋ ਚੱਲ ਹਨੂ ਨਹੀਂ ਤੇਰੀ ਲੋੜ ਸਾਡੇ ਨਾਲ ਰਾਬ ਬੈਗਾ ਵਾ ਉਹ ਰੱਬ ਤੇ ਸਾਰਿਆ ਨਾ ਹੁੰਦਾ ਵਾ ਉਹ ਮੈਨੂੰ ਵੀ ਨਾਲ ਲੈ ਲਓ ਆਪਣਾ ਕਿਹੜਾ ਚਲਾਣਾ ਚੱਲਿਆ ਵਾ ਚਲਾਣ ਤੇ ਨਹੀਂ ਹੁੰਦਾ ਜਗਨਿਆ ਪਰ ਤੂੰ ਯਾਰ ਕਾਬਲ ਦਾ ਖਾਸ ਬੰਦਾ ਹਾਂ ਸਾਨੂੰ ਤੇਰੇ ਤੇ ਯਕੀਨ ਨਹੀਂ ਆਉਂਦਾ ਉਹ ਯਕੀਨ ਦੀ ਕਿਹੜੀ ਗੱਲ ਆ ਉਹ ਯਕੀਨ ਤੇ ਕਰਨਾ ਪੈਂਦਾ ਉਹ ਨਾਲ ਇਹਨੂੰ ਕਿਹੜਾ ਕੋਜ ਆਉਂਦਾ ਉਹ ਲਿਆ ਫਿਰ ਪੇਪਰ ਪਰ ਕਿਹਾ ਮੈਂ ਓਏ ਜਗਨੇ ਅਸੀਂ ਨਹੀਂ ਭਰਨੇ ਪੇਪਰ ਜੀ ਜਾ ਦੋ ਵੇਖ ਲਓ ਆਖਰੀ ਵਾਰੀ ਕਹਿਣੇ ਜੀ ਚੱਲ ਓਏ ਆਖਰੀ ਵਾਰੀ ਐਡਾ ਤੂੰ ਮਨੀਮ ਭਰ ਲਾਂਗੇ ਅਸੀਂ ਆਪੇ ਚੱਲ ਚੱਲ ਚਾਹ ਠੀਕ ਆ ਤਾਇਆ ਉੱਥੇ ਹੀ ਵੇਖਾਂਗੇ ਫਿਰ ਓ ਕੋਈ ਨਹੀਂ ਕੋਈ ਨਹੀਂ ਵੇਖ ਲਾਂਗੇ ਉੱਥੇ ਤਾਰੂ ਸਿੱਟ ਲਓ ਨਹੀਂ ਕੋ ਕਮੀ ਰਹਿਣੀ ਜਾਈਦੀ ਮੰਦੇ ਲੜਾ ਲੜਾ ਅੱਗੇ ਕੱਢੋ ਮੂੜ ਕੇ ਆਪਾਂ ਨਿਚੋੜ ਲੈਣੇ ਆ ਆ ਸਰਪੰਚ ਸਾਹਿਬ ਜਗਨਾ ਵੀ ਆ ਗਿਆ ਓਏ ਆਲਾ ਆਲਾ ਮੈਂ ਤੈਨੂੰ ਹੀ ਢੀਕੰਡਿਆ ਆ ਬਹਿਣ ਦੇ ਜਗਨੇ ਨੂੰ ਓਏ ਜਗਨੇ ਆ ਕੀ ਰਿਪੋਰਟ ਆ ਪਰ ਰਿਪੋਰਟ ਤੇ ਸਰਪੰਚਾ ਮਾੜੀ ਆ ਔਰ ਡੈਕਟਰ ਕਹਿੰਦਾ ਤੇਰੇ ਸੈੱਲ ਕਟਿਆ ਨਾਲੇ ਟਾਈਫਾਇਡ ਆ ਥੋੜਾ ਥੋੜਾ ਉਹ ਵਿਰੋਧੀਆਂ ਦੀ ਕੀ ਰਿਪੋਰਟ ਆ ਉਹ ਉਹਨਾਂ ਦੀ ਵੀ ਮਾੜੀ ਆ ਉਹਨਾਂ ਦੇ ਵੀ ਸੈੱਲ ਕਟੇ ਆ ਸੱਲ ਉਹਨਾਂ ਦੇ ਨਹੀਂ ਕਟੇ ਸੈੱਲ ਆਪਣੇ ਘਟਨ ਵਾਲੇ ਆ ਓ ਕੀ ਮਤਲਬ ਤੇਰਾ ਉਹ ਨਹੀਂ ਮੰਨਦੇ ਮੈਂ ਤਾਂ ਬਥੇਰੇ ਵਾਸਤੇ ਪਾਏ ਉਹਨਾਂ ਦਾ ਤੇ ਬੁੱਢਾ ਬੜਾ ਠੀਠ ਆ ਮੈਂ ਬਥੇਰਾ ਕਿਹਾ ਤਾਂ ਮੈਂ ਵੀ ਤੇਰਾ ਭਤੀਜਾ ਆ ਮੈਂ ਵੀ ਤੇਰਾ ਭਤੀਜਾ ਆ ਪਰ ਉਹਨਾਂ ਨਹੀਂ ਮੇਰੀ ਮੰਨੀ ਨਾਲ ਉਹਨਾਂ ਦਾ ਇੱਕ ਮੁੰਡਾ ਛਦਾਈ ਜਾਈ ਓਏ ਉਹਦੇ ਛਦਾਈ ਆ ਓਏ ਉਹਨਾਂ ਨੂੰ ਛਾਡ ਉਹਨਾਂ ਨੂੰ ਬੋਰਡ ਕਿੰਨੇ ਪਾਉਣੀ ਆ ਓਏ ਤੂੰ ਮੈਨੂੰ ਇਹ ਦੱਸ ਤਾਰੇ ਟੁੱਟਾਗੇ ਨਹੀਂ ਔਰ ਜਦੋਂ ਉਹ ਨਹੀਂ ਟੁੱਟੇ ਤਾਂ ਤਾਰਾ ਕਿੱਥੋਂ ਟੁੱਟਣਾ ਉਹ ਤੇ ਚਾਰਜ ਮਾਤਾ ਪੜਿਆ ਵੀ ਆ ਤੇ ਬਸ ਜੰਗ ਹੀ ਛੜੂਗੀ ਉਹ ਵੀ ਯਾਰ ਪਾਰ ਦੀ ਤੇ ਫਿਰ ਹੁਣ ਕੀ ਕਰੀਏ ਉਹ ਤਾਂ ਇੱਕੋ ਹਾਲਿਓ ਕਿਹੜਾ ਸਰਬਸੰਮਤੀ ਦਾ ਰੌਲਾ ਪਾ ਦੀ ਆਪਾਂ ਕੋਈ ਉਹਦੇ ਨਾਲ ਮਸਲਾ ਆ ਲ ਹੋ ਜੂਗਾ ਉਹਦੇ ਨਾਲ ਆਪਾਂ ਸਰਪੰਚ ਵੀ ਬਣਾਂਗੇ ਤੇ ਸਰਪੰਚੀ ਵੀ ਕਰਾਂਗੇ ਉਹ ਕਿਦਾਂ ਆਪਾਂ ਕਰਨੇ ਬੰਦੇ ਇਕੱਠੇ ਉਹ ਸਾਰੇ ਬੰਦੇ ਆਪਣੇ ਹੋਣਗੇ ਆਪਾਂ ਉਹਨਾਂ ਨੂੰ ਦੂਜੇ ਪਾਸੇ ਲਿਜਾ ਦੇਣਾ ਵਾ ਤੇ ਸਰਪੰਚੀ ਤੇਰੀ ਚੁਲੀ ਪਾ ਦੇਣੀ ਹੈ ਲੈ ਫਿਰ ਕਰੋ ਫਿਰ ਸਰਬਸੰਤੀ ਦਾ ਦੋ ਜਾਂਚ ਕਰਦਾ ਸਾਰਿਆਂ ਨੂੰ ਟਾਈਮ ਪਾਓ ਇੱਥੇ ਫਿਰ ਮੈਨੂੰ ਸਰਪੰਚੀ ਦਾ ਸਰੂਪਾ ਕਰ ਰੱਖੀ ਨਾਲ ਤੇ ਪਾਓ ਕਾਰਵਾਈ ਫਿਰ ਜਾ ਕੇ ਬਤਾਇਆ ਤੂੰ ਇਥੇ ਕੀ ਕਰਨ ਦਾ ਜਾਂਚ ਕਰਿਆ ਸੱਦਿਆ ਹੀ ਸਾਰਿਆਂ ਨੂੰ ਹੋ ਕੀ ਗੱਲ ਹੋ ਗਈ ਜਾਂਚ ਕਰੇ ਉਹ ਸਰਬਸੰਤੀ ਕਰਨ ਲੱਗੇ ਆਜੋ ਸਰਬਸੰਤੀ ਕਰਨ ਲੱਗੇ ਆ ਉਹ ਤਿਲਕਿਆ ਉਹ ਚਲੋ ਏ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਤੇ ਅੱਜ ਆਪਾਂ ਨਗਰ ਨਿਵਾਸੀਓ ਇਸ ਕਰਕੇ ਇਕੱਠੇ ਹੋਇਆ ਕਿ ਆਪਾਂ ਸਰਬਸੰਤੀ ਦੇ ਨਾਲ ਸਰਪੰਚ ਚੁਣਨਾ ਵਾ ਤੇ ਕਹਿੰਨੇ ਉਹ ਲੜਬਾਜੀ ਨਹੀਂ ਕਰਨੀ ਕਹਿੰਨੇ ਉੱਚਾ ਨਹੀਂ ਵੜੀ ਬੋਲਣਾ ਤੇ ਪਿਆਰ ਨਾਲ ਸਾਰਿਆਂ ਨਾਲ ਇੱਕ ਦੂਜੇ ਨਾਲ ਗੱਲ ਕਰਨੀ ਆ ਠੀਕ ਆ ਓਕੇ ਲੋਕੋ ਪਰੋ 20 ਸਾਲ ਮੈਂ ਸਰਪੰਚੀ ਕੀਤੀ ਆ ਤੇ ਮੈਂ ਇੱਕ ਵਾਰੀ ਫੇਰ ਚਾਹੁੰਨਾ ਵਾ ਸਰਵਸੰਮਤੀ ਨਾਲ ਸਰੋਪਾ ਮੈਨੂੰ ਪਾਓ ਤੇ ਮੈਨੂੰ ਪਿੰਡ ਦਾ ਸਰਪੰਚ ਬਣਾਓ ਆਹੋ ਪਾਈਏ ਐ ਸਰੋਪਾ ਅੱਗੇ 20 ਸਾਲ ਹੋ ਗਏ ਤੁਹਾਨੂੰ ਸਰੋਪੇ ਪਾਉਣ ਦੇ ਆ ਬਹੁਤ ਕਰਦੀ ਤੁਸੀਂ ਪਿੰਡ ਦੀ ਸੇਵਾ ਹੁਣ ਘਰ ਦੇ ਕੰਮ ਕਰੋ ਇਸ ਵਾਰੀ ਪਿੰਡ ਦੀ ਜ਼ਿੰਮੇਵਾਰੀ ਦਾਸ ਦੇ ਮੋਢਿਆਂ ਤੇ ਪਾਓ ਤਾ ਉਹ 10 ਦੇ ਬੋਢਿਆਂ ਦੇ ਓਏ ਸਾਡੇ ਵੀ ਬੋਢੇ ਲੱਗੇ ਆ ਸਾਡੇ ਗੋਡੇ ਨਹੀਂ ਲੱਗੇ ਆ ਉਹ ਸਰਪੰਚੀ ਇਹ ਵਾਰ ਕਰੂੰਗਾ ਨਾ ਤੇ ਮੇਰਾ ਬੁੱਢਾ ਤਿਲਕਾ ਹੀ ਕਰੂੰਗਾ ਓਏ ਇਹਨੂੰ ਕੀ ਪਤਾ ਸਰਪੰਚੀ ਦਾ ਊੜੇ ਤੇ ਉਹਨੂੰ ਹਿੱਲ ਨਹੀਂ ਆਉਂਦਾ ਕੋਈ ਨਹੀਂ ਪਤਾ ਐ ਸਬਜੀ ਭਾਜੀ ਬਣਾ ਲੈ ਨਾਲੀ ਡਾਲ ਤਾ ਤੋ ਲੈ ਨਾ ਮੈਨੂੰ ਕੀ ਨਹੀਂ ਪਤਾ ਕਿਉਂ ਪਪਾ ਓਏ ਤੇ ਸਰਪੰਚੀ ਦੀ ਚੋਣ ਹੋਣ ਢਈ ਆ ਲਾਂਗਰੀ ਦੀ ਚੋਣ ਨਹੀਂ ਹੋਣ ਢਈ ਅਸਾਂ ਜਿਹੜੀਆਂ ਗੱਲਾਂ ਤੂੰ ਭਾਲਦਾ ਵਾ ਨਾ ਉਹ ਨਹੀਂ ਬਣਨੀਆਂ ਉਹ 20 ਸਾਲ ਸਰਪੰਚੀ ਮੈਂ ਕੀਤੀ ਆ ਉਹ ਇਸ ਵਾਰ ਵੀ ਸਰਪੰਚੀ ਮੈਂ ਕਰੂੰਗਾ ਉਹ ਤੁਹਾਨੂੰ ਕੀ ਤਾਂ ਸਰਪੰਚੀ ਕਿੱਦਾਂ ਚੱਲਦੀ ਆ ਵਾਹ ਜੀ ਵਾਹ ਓਏ ਅਸੀਂ ਇਹ ਸਰਪੰਚੀ ਕੰਦ ਚ ਮਾਰ ਦਾਂਗੇ ਜਿਹੜੀ ਸਾਡੇ ਨੂੰ ਚਲਾਉਣੀ ਆਉਦੀ ਓਏ ਚੌਂਦੀ ਦਾ ਸਾਈਕਲ ਨਹੀਂ ਆ ਜਿਹੜਾ ਲੱਤ ਕਮਾ ਕੇ ਚਲਾਉਣਾ ਵਾ ਚਲਾ ਲਾਂਗੇ ਅਸੀਂ ਭਾਵੇਂ ਕੰਚੀ ਚਲਾਈਏ ਪਾਪਾ ਜੀ ਠੀਕ ਹੈ ਹੋਰ ਦੱਸ ਓਏ ਕਿੱਦਾਂ ਕਰਦੀ ਆ ਫੇਰ ਪੁੱਤ ਆਇਆ ਕਰਨੀ ਕਰਨੀ ਕੀ ਆ ਮੈਿਉਂ ਕਰਨੀ ਆ ਕੇ ਕਰਨੀ ਆ ਤੂੰ ਕਰਾਉਨੇ ਆ ਤੈਨੂੰ ਪੁੱਤ ਆਇਆ ਇਦਾਂ ਨਹੀਂ ਗੱਲ ਮੁਕਣੀ ਮੈਂ ਸਿਰਫ ਸਹਿਮਤੀ ਲਈ ਰਾਜੀ ਆ ਪਰ ਮੈਨੂੰ ਇੱਕ ਗੱਲ ਦੱਸ ਦੋ ਕਿ ਸਰਪੰਚੀ ਕਹਿੰਦੇ ਕਿੰਨੂ ਆ ਸਰਪੰਚੀ ਦਾ ਮਤਲਬ ਕੀ ਆ ਲਾਪਾ ਇੱਕ ਤੇ ਮੰਨ ਗਈ ਖੇਤੀ ਖੇਤੀ ਦੱਸਦੇ ਸਰਪੰਚੀ ਓਏ ਆਹੀ ਕੀ ਦੱਸਣਾ ਉਹ ਕਾਬਲ ਸੌ ਦੱਸੇਗਾ ਕੀ ਮਤਲਬ ਹੈ ਸਰਪੰਚੀ ਦਾ ਦੱਸ ਕਾਬਲ ਸੌ ਕਿਦੋਂ ਕੀਤੇ ਅਗਰ ਪੇਜੀ ਸੱਤਾ ਰਾਰਾ ਪੱਪੇ ਟਿੱਪੀ ਚੀਚੇ ਬਹਿਰੀ ਜੀ ਸਰਪੰਚੀ ਓਹ ਜੀ ਓਏ ਇਹਦੇ ਹੱਥ ਵੀ ਪਤਾ ਵਾ ਉਹ ਸਰਪੰਚ ਦੇ ਕੰਮ ਕੀ ਹੁੰਦੇ ਆ ਉਹ ਜਗਨਿਆ 10 ਸਰਪੰਚੀ ਦੇ ਕੀ ਕੰਮ ਹੁੰਦੇ ਆ ਉਹ ਸਰਪੰਚੀ ਦੇ ਕੰਮ ਕੀ ਆ ਉਹ ਕੈਦੀ ਸ਼ਰਾਬ ਫੜੀ ਗਈ ਉਹਨੂੰ ਛਡਾ ਲਿਆ ਜੇ ਕਿਤੇ ਕੈਪਸੂਲ ਫੜੇਗੇ ਉਹਨੂੰ ਛਡਾ ਲਿਆ ਉਹ ਜੇ ਕਿਸੇ ਦਾ ਝਗੜਾ ਹੋ ਜੇ ਤੇ ਉਹਦਾ ਰਾਜੀਨਾਮਾ ਕਰਾਤਾ ਉਹਨੂੰ ਕਹਿੰਦੇ ਆ ਸਰਪੰਚੀ ਓਏ ਆਹ ਕਿਹੜੀਆਂ ਡੈਫੀਨੇਸ਼ਨਾਂ ਦਈ ਜਾਂਦੇ ਜੇ ਉਹ ਮੈਂ ਨਹੀਂ ਇਹਨਾਂ ਨਾਲ ਸਹਿਮਤ ਸਰਪੰਚ ਹੋਣਾ ਚਾਹੀਦਾ ਪੜਿਆ ਲਿਖਿਆ ਜਿਵੇਂ ਕਿ ਮੈਂ ਉਹ ਮੈਂ ਆ ਤੇ ਕਿੱਲੇ ਬਾਅਦ ਚ ਕੋਈ ਐ ਤੇ ਨਟ ਪੱਜ ਇਹ ਮਤਲਬ ਉਹ ਤੇਰਾ ਓਏ ਇਹਦਾ ਕਹਿਣ ਦਾ ਮਤਲਬ ਆ ਕਿ ਬਹੁਤੀ ਬੈ ਬੈ ਨਹੀਂ ਕਰੀ ਦਿੰਦੀ ਉਹ ਤਾ ਐਦਾਂ ਗੱਲ ਨਹੀਂ ਬਾਨੀ ਉਹ ਸਰਪੰਚੀ ਵਾਸਤੇ ਕੋਈ ਕਾਬਲ ਬੰਦਾ ਚਾਹੀਦਾ ਵਾ ਉਹ ਮੇਰਾ ਦੇ ਨਾਮ ਵੀ ਕਾਬਲ ਆ ਉਹ ਤੇ ਮੈਂ ਹੈ ਵੀ ਕਾਬਲ ਆ ਉਹ ਮਾਰ ਆ ਜੇ ਇੰਨੇ ਕਾਬਲ ਨਹੀਂ ਚਾਹੀਦੇ 20 ਸਾਲਾਂ ਤੋਂ ਤੁਸੀਂ ਕਾਬਲ ਜੇ ਕਿ ਹੋਰ ਨੂੰ ਵੀ ਕਾਬਲ ਹੋਣ ਦੋ ਬਹੁਤ ਹੋ ਗਿਆ ਕਾਬਲ ਕਾਬਲ ਹੁਣ ਤਾਰਾ ਤਾਰਾ ਵੀ ਕਰੋ ਆਪਾਂ ਰਲ ਕੇ ਰਹੀਏ ਆਪਾਂ ਸਾਰਿਆਂ ਪਿੰਡ ਦੀ ਰਹਿਣਾ ਵਾ ਓਏ ਆਪਾਂ ਐਵੇਂ ਪਾਰਟੀ ਬਾਈ ਨਾ ਬਣਾਈਏ ਪਿੰਡ ਦੇ ਵਿੱਚ ਉਹ ਨਵੇਂ ਬੰਦੇ ਨੂੰ ਵੀ ਕਿਸੇ ਨੂੰ ਮੌਕਾ ਦੇਣਾ ਚਾਹੀਦਾ ਉਹ ਸਾਰੇ ਰਲ ਬਿਲ ਕੇ ਸਰਪੰਚ ਬਣੋ ਉਹ ਮੈਂ ਤਾਂ ਕਹਿੰਦਾ ਹਰ ਇੱਕ ਬੰਦੇ ਨੂੰ ਪੰਜਾਂ ਪੰਜਾਂ ਸਾਲਾਂ ਬਾਅਦ ਮੌਕਾ ਮਿਲਣਾ ਚਾਹੀਦਾ ਉਹ ਕੋਈ ਇੱਕ ਬੰਦਾ ਨਾ ਬੈਠਾ ਰਵੇ ਸਰਪੰਚ ਜੀ ਦੇ ਹਾਂ ਜੰਗਨਿਆ ਉਹ ਗੱਲ ਤਾਂ ਆਪਾਂ ਪਹਿਲੇ ਸਹੀ ਆ ਸਰਪੰਚ ਸਾਹਿਬ ਉਹ ਪਰਤਾਇਆ ਗੱਲ ਤੇ ਤੇਰੀ ਠੀਕ ਆ ਪਰ ਹਨੂ ਪਾਰਟੀ ਨਾਲ ਸਲਾਹ ਕਰਨੀ ਪਣੀ ਆ ਇਹ ਅਸੀਂ ਕਰਕੇ ਸਲਾਹ ਦੇ ਫੇਰ ਤੁਹਾਨੂੰ ਦੱਸਦੇ ਆ ਸਾਰਿਆ ਤੁਹਾਡੇ ਕੀ ਵਿਚਾਰ ਆ ਫਿਰ ਓਏ ਸਾਡੇ ਕੋਈ ਪਾਰਟੀਆਂ ਆ ਗਿਆ ਅਸੀਂ ਵੀ ਪਾਰਟੀ ਨਾਲ ਸਲਾਹ ਕਰਕੇ ਦੱਸਾਂਗੇ ਓ ਵਾਹ ਨਹੀਂ ਤੁਹਾਡੇ ਹੁਣ ਪਾਰਟੀ ਨਾਲ ਸਲਾਹਾਂ ਕਰਕੇ ਦੱਸੋ ਉਹ ਜਦੋਂ ਘਰ ਦੇ ਵਿੱਚ ਕਿਸੇ ਦੀ ਮਰ ਘੁੱਦੀ ਆ ਉਹ ਕੌਣ ਰੌੜ ਜਾਂਦਾ ਉਹ ਪਾਰਟੀਆਂ ਰੋੜ ਆਉਂਦੀਆਂ ਓ ਅਸੀਂ ਜਾਣਦੇ ਇੱਕ ਦੂਜੇ ਦੇ ਘਰ ਰੋੜ ਉਹ ਕਿਸਦੇ ਘਰ ਖੁਸ਼ੀ ਹੁੰਦੀ ਆ ਉਹ ਭਗੜੇ ਕੌਣ ਪਾਉਂਦਾਦਾ ਉਹ ਪਾਰਟੀਆਂ ਪਾਉਣ ਆਂਦੀਆਂ ਓਏ ਅਹੀਂ ਜਾਂਦੇ ਇੱਕ ਦੂਜੇ ਦੇ ਘਰ ਭੰਗੜੇ ਪਾਉਣ ਓਏ ਜਦੋਂ ਹੀ ਇੱਕ ਦੂਜੇ ਦੀਆਂ ਖੁਸ਼ੀਆਂ ਗਮੀਆਂ ਨੇ ਸਾਂਝੇ ਆ ਤੇ ਫਿਰ ਅਹੀਂ ਪਾਰਟੀ ਹੋਏ ਪਾਰਟੀਆਂ ਪੂਲਟੀਆਂ ਦਾ ਕੋਈ ਚੱਕਰ ਹੀ ਨਹੀਂ ਆ ਇਹ ਕਰਕੇ ਰਲ ਮਿਲ ਕੇ ਰਹੀਏ ਤੇ ਸਰਬਸੰਪਤੀ ਕਰਨੀਏ ਤੇ ਨਾਲੇ ਪੈਸੇ ਮਿਲਣੇ ਆ ਉਹ ਵੇ ਤੁਹਾਨੂੰ ਸਰਬਸੰਪਤੀ ਮਨਜ਼ੂਰ ਆ ਤੁਹਾਨੂੰ ਫਿਰ ਮਨਜ਼ੂਰ ਆ ਔਰ ਦੱਸ ਤਾਰਿਆ ਤੁਸੀਂ ਕਹਿੰਦੇ ਬੱਲੇ ਆਇਆ ਉਹਦੇ ਦੇਲੀ ਜਿੱਤ ਲਿਆਈ ਔਰ ਚੌਣ ਫੇ ਕੋਈ ਇਮਾਨਦਾਰ ਜਿਆ ਬੰਦਾ ਆ ਦੋਨੋਂ ਬਣਾ ਦਿੰਦੇ ਆ ਉਹ ਇਮਾਨਦਾਰ ਕਿਤੇ ਅਰਸ਼ਾਂ ਜੇ ਉਤਰਨੇ ਆ ਇਮਾਨਦਾਰ ਸਾਡੇ ਚੋਂ ਹੀ ਲੱਭਣੇ ਆ ਹੁੰਦੀ ਆ ਪੁੱਤਿਆ ਉਹ ਇਹਦੇ ਕੈਂਡ ਦਾ ਬਦਲ ਵਿਆ ਕੇ ਸਾਡੂ ਹੀ ਇਮਾਨਦਾਰ ਹੋਣਾ ਪੈਣਾ ਵਾ ਕਿਉਂਕਿ ਡੱਗਰ ਸਾਡਾ ਸਾਝਾ ਵਾ ਤੇ ਇਹਦੀ ਅਹੀ ਨਾਲ ਮਿਲ ਕੇ ਸੇਵਾ ਕਰੀਏ ਹਾਂ ਪਾਪਾ ਸਹੀ ਕਹਿੰਦਾ ਲੈ ਤਾਇਆ ਤੇਰੀਆਂ ਗੱਲਾਂ ਨੇ ਤੇ ਮੇਰਾ ਜੀ ਖੁਸ਼ ਕਰਤਾਈ ਤੇ ਲਿਆ ਫਰਾ ਮੁੰਡਿਆ ਸਰੋਪਾ ਲੈ ਤਾਇਆ ਸਰੋਪਾ ਤੂੰ ਜਿੰਨੂੰ ਪਾਵੇਂਗਾ ਨਾ ਕਾਬਲ ਸਿੰਘ ਨੂੰ ਮਨਜ਼ੂਰੀ ਪਾ ਪਾ ਉਹ ਘਟੋਇਆ ਜਿਹੜਾ ਕਾਲਿਆ ਉਹ ਲੈ ਵੀ ਕਾਬਲ ਸਾਂ ਉਹ 20 ਸਾਲ ਰੁਪਈ ਦੀ ਤੋਕੀਤੀ ਆ ਪੇਟ ਦੀ ਤੇ ਸਰੋਪਾ ਤੂੰ ਆਪਣੇ ਹੱਥਾਂ ਨਾਲ ਪਾਵੇਂ ਜਿੰਨੂੰ ਵੀ ਪਾਵੇਂ ਆ ਲੈ ਲੈ ਤਾਇਆ ਇਹ ਤੇ ਤੂੰ ਬਹੁਤ ਵੱਡੀ ਜ਼ਿੰਮੇਵਾਰੀ ਮੇਰੇ ਸਿਰ ਪਾਤੀ ਹੋ ਤੇ ਹੁਣ ਮੈਂ ਜਿੰਨੂੰ ਸਰੋਪਾ ਪਾਵਾਂ ਤੁਹਾਨੂੰ ਮਨਜ਼ੂਰ ਨਾ ਸਾਰਿਆਂ ਨੂੰ ਹਾਂਜੀ ਹਾਂਜੀ ਮਨਜ਼ੂਰ ਚਲੋ ਫਿਰ ਉੱਠੋ ਫਿਰ ਲਓ ਰੱਬ ਦਾ ਨਾਮ ਚਲੋ ਆ ਫਿਰ ਉਮੀਦਵਾਰ ਕੰਮ ਨਿਬੇੜੀਏ ਨਹੀਂ ਤੂੰ ਨਹੀਂ ਬੜੇ ਸੋਹਣੇ ਨੋ ਨੋ ਨੋ